ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ ਸਾਰੇ ਮੇਰੇ ਵੀਰਾਂ ਨੂੰ। ਦੋਸਤੋ, ਅੱਜ ਦਿਨ ਮੰਗਲਵਾਰ ਆ ਤੇ ਹਰ ਮੰਗਲਵਾਰ ਦੀ ਮੰਗਲਵਾਰ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਹਰੀਕੇ ਕਲਾਂ, ਉੱਥੇ ਦੋਸਤੋ ਬੱਕਰਾ ਮੰਡੀ ਲੱਗਦੀ ਆ, ਲੱਗ ਚੁੱਕੀ ਆ ਦੋਸਤੋ। ਜਿਵੇਂ ਵੀ ਕੋਈ ਸੌਦਾ ਹੋਇਆ ਤੁਹਾਨੂੰ ਲਾਈਵ ਦਿਖਾਵਾਂਗੇ। ਜੁੜੇ ਰਹੋ ਆਪਣੇ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਇੱਥੇ ਦੋਸਤੋ ਹਰ ਮੰਗਲਵਾਰ ਇਹ ਮੰਡੀ ਲੱਗਦੀ ਹੈ ਸੂਰੇ ਵਾਲਾ ਰੋਡ ਦਾਣਾ ਮੰਡੀ ਦੇ ਵਿੱਚ। ਚੰਗੇ ਜਾਨਵਰ ਆਉਂਦੇ ਆ ਤੇ ਚੰਗੇ ਸੌਦੇ ਹੁੰਦੇ ਆ, ਦੇਖ ਸਕਦੇ ਹੋ ਤੁਸੀਂ।
ਬਾ ਬੰਨ ਇੱਕ ਮੇਮਣਾ ਉਧਰ ਯਾਰ, ਜਾਂ ਉੱਥੇ ਰੱਸੇ ਨਾ ਬੰਨ ਦੇ।
ਸਵੇਰ ਦਾ ਟਾਈਮ ਆ ਦੋਸਤੋ, ਹਜੇ ਜਾਨਵਰ ਹੋਰ ਆਉਣੇ ਆ, ਕੁਛ ਆ ਚੁੱਕੇ ਆ ਮੇਰੇ ਵੀਰ ਤੇ ਜਿਹੜੇ ਮੇਰੇ ਵੀਰ ਰਹਿੰਦੇ ਆ ਉਹ ਵੀ ਪਹੁੰਚਣਗੇ, ਤੁਸੀਂ ਵੀ ਪਹੁੰਚੋ।
ਹਾਂ, ਮੈਨੂੰ ਪਤਾ ਹੈ ਖੰਡ ਪਟ ਖੁੱਲੀ ਹੈ, ਜਦੋਂ ਤੇਰਾ ਕੰਮ ਚੱਲੀ ਜਾਂਦਾ ਤੇ ਹੋਰ ਇਹ ਫਿਰ ਜਾਣਾ ਹੀ ਪੈਂਦਾ।
ਤੇ ਇੱਥੇ ਦੋਸਤੋ ਦੇਸੀ, ਬਰਬਰੀ, ਕ੍ਰਾਸ ਹਰ ਤਰ੍ਹਾਂ ਦੇ ਜਾਨਵਰ ਆਉਂਦੇ ਆ, ਸੌਦੇ ਵੀ ਚੰਗੇ ਹੁੰਦੇ ਆ।
ਕਦੇ ਕੋਈ ਸਵਾਲ ਨਾ ਵਾਰ ਹੀ ਨਹੀਂ ਆਉਂਦੀ। ਤਾਂ ਰੰਗ ਕੱਢਿਆ ਗਿਆ ਤੇ ਡਾਂਗ
ਮੈਂ ਤਾਂ ਬਿਮਾਰ ਹੋ ਗਿਆ, ਮੈਂ ਤਾਂ ਬਲੱਡ ਵੱਧ ਗਿਆ ਯਾਰ।
ਇੱਥੇ ਕੰਟਾ ਸੀ, ਕਿੱਧਰ ਨੂੰ ਲੰਘ ਗਿਆ, ਕਿਵੇਂ ਆਏ?
ਤੇ ਜਿਵੇਂ ਕੋਈ ਸੌਦਾ ਹੋਇਆ ਦੋਸਤੋ ਤੁਹਾਨੂੰ ਵੀਡੀਓ ਵਿਖਾਵਾਂਗੇ ਲਾਈਵ। ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਮੇਰੇ ਬਾਈ, ਕਿਉਂਕਿ ਤੁਹਾਡੇ ਸਿਰ ਤੇ ਹੀ ਵੀਡੀਓ ਚੱਲਣੀ ਆ। ਤੇ ਆਓ ਦੇਖਦੇ ਹਾਂ ਦੋਸਤੋ ਫਿਰ ਪਹਿਲਾ ਸੌਦਾ।
ਮੰਨ ਜਾ, ਲਿਖਾਈ ਕਰਾ ਦੂੰਗਾ ਬਾਈ।
ਕਿੰਨੇ ਦਾ ਕੀ ਮੰਗਿਆ ਕੀ ਹੈ ਮੋਟੂ?
ਜਾ।
ਮੋਟੂ ਕੀ ਮੰਗਿਆ?
ਅੱਠ ਮੰਗਿਆ ਸੀ,
ਕਿੰਨੇ ਦਾ ਦੇਤਾ?
ਪੰਜ ਦਾ ਲਿਖਾਈ ਉਹਦੀ ਕਰਾਤੀ।
ਪੰਜ ਦਾ ਦੇ ਤੱਕ ਲਿਖਾਈ ਮੈਂ ਕਰਾ ਦੂੰਗਾ, ਕਰਾ ਦੂੰ ਬਿੱਲੂ।
ਚੱਲ ਕਰਾ ਦੇ।
ਨਹੀਂ ਯਾਰ, ਇੱਥੇ ਕੁਝ ਨਹੀਂ,
ਲੈ ਵੀ ਬੱਲੇ ਬੱਲੇ ਹੋ ਗਈ।
ਕੱਲ ਹੀ ਲੈਂਦਾ ਸੀ,
ਸੌ ਦੋ ਸੌ।
ਠੀਕ ਆ, ਲੈ ਵੀ ਆਹ ਸਵਾਦ ਹੀ ਆ ਗਿਆ। ਲੈ ਵੀ ਲਿਖਾਈ ਕਰਾ ਦੂਗਾ ਬਿੱਲੂ, ਬਾਬੇ ਨੇ ਲੈ ਲਿਆ ਪੰਜ ਦਾ ਬੱਕਰਾ। ਆਹ ਪੜਤੇ ਜਾ ਬਾਬਾ, ਆਹ ਪੜਤੇ ਜਾ ਤੇਰੇ। ਹਾਂ, ਇਹ ਸਹੀ ਲੈ ਲਿਆ ਤੂੰ ਅੱਜ। ਹਾਂ, ਕਹਿ ਬੜੇ ਬਜੇ,
ਕਿੰਨੇ ਆ ਬੜੇ ਵਜੇ ਬਾਈ, ਬੜੇ ਵਜੇ।
ਕਹੇ ਬੜੇ ਬਜੇ।
ਨਹੀਂ ਮੈਂ ਬਾਈ ਰੋਟੀ ਛੱਡ ਕੇ ਦਿੰਨੇ ਆ ਅਗਲੇ ਨੂੰ, ਠੀਕ ਹੈ ਨਾ?
ਨਹੀਂ, ਆਹ ਬਸ ਸਹੀ ਦਿੱਤਾ।
ਅਗਲੇ ਨੂੰ ਮਾਰਨਾ ਨਹੀਂ ਹੁੰਦਾ।
ਹਾਂ, ਲੈ ਵੀ ਬਿੱਲੂ ਤਾਂ ਘਾਟੇ ਖਾਂਦਾ ਬਹੁਤ ਜ਼ਿਆਦਾ ਗਾਨੀਆਂ ਵਾਲਾ।
ਹੁਣ ਬਿੱਲੂ ਨੂੰ ਨਫਾ ਆਊਗਾ।
ਆਵੇ ਗਾਨੀਆਂ ਦੀ ਰੇਹੜੀ ਦੇ ਕੋਲੇ ਆ।
ਓ ਬਿੱਲੂ, ਹੁਣ ਬਾਈ ਇੱਕ ਨਾ ਮੈਨੂੰ ਪੱਟੀ ਦੇ ਦੇ ਛੋਟੀ।
ਉਹ ਪਟੀ ਵੀ ਤੈਨੂੰ ਦੇਵਾਂਗੇ, ਪਹਿਲਾਂ ਪੈਸੇ ਲਓ।
ਕੋਈ ਨਾ, ਪੈਸੇ ਕਿੱਧਰ ਨਹੀਂ ਜਾਂਦੇ ਬਿੱਲੂ ਦੇ ਬਾਈ।
ਕੱਲ ਹੀ ਲੈਂਦਾ ਸੀ ਬਿੱਲੂ ਇਹ ਮੈਂ।
ਇਹਨੇ ਆਖ ਦੇਣਾ ਮੁੜ ਕੇ ਮੈਂ ਤਾਂ ਹਫ਼ਤੇ ਨੂੰ ਦੇਊਂਗਾ, ਮੁੜ ਕੇ ਲਿੱਸਾ ਕਰਕੇ ਦੇਊਂ, ਇਹਨੇ ਆਖਣਾ।
ਓ ਬਾਈ ਬਿੱਲੂ ਭਾਵੇਂ ਸਾਨੂੰ ਕਦੋਂ ਵੀ ਦੇ ਦੇ ਪੈਸੇ।
ਭਾਵੇਂ ਦਸਾਂ ਮਿੰਟਾਂ ਬਿੱਲੂ ਪੈਸੇ ਦੇ ਦੇ ਸਾਨੂੰ, ਪੈਸਿਆਂ ਦੀ ਕੋਈ ਗੱਲ ਨਹੀਂ।
ਆ ਜਾ ਆ ਜਾ, ਇਹ ਦੇਊਗਾ ਹੀ ਦਸਾਂ ਦਿਨਾਂ ਨੂੰ ਤੈਨੂੰ।
ਉਹ ਪੱਟੀ ਲੈਨੇ ਆ ਬਾਈ, ਪੱਟੀ ਦਿੰਦਾ ਫਿਰ ਛੋਟੀ ਹੈ ਨਹੀਂ।
ਪੈਸੇ ਤਾਂ ਲੈ ਲਓ ਪਹਿਲਾਂ ਬਿੱਲੂ ਤੋਂ, ਬਾਬੇ ਤੋਂ।
ਹਾਂ, ਪੈਸੇ ਨਹੀਂ
ਪੂਰੇ ਪੰਜ ਦਾ ਦੇਤਾ ਹੈ, ਗਿਣ ਪੈਸੇ ਬਈ।
ਸੌਦੇ 'ਚ ਪੱਟੀ ਨਹੀਂ ਮਿਲਣੀ, ਪੈਸਾ
ਪੈਸੇ ਨਹੀਂ ਜਾਂਦੇ ਕਿੱਧਰ ਬਿੱਲੂ ਦੇ।
ਪੈਸਾ ਨਾ ਮਿਲੂ ਤੇ ਪਾ ਲੈਣ ਦਲਾਲੀ 'ਚ ਪੱਟੀ।
ਬਿੱਲੂ ਦੇ ਪੈਸੇ ਨਹੀਂ ਬਾਈ ਕਿੱਧਰ ਜਾਂਦੇ?
ਲਿਖਾਈ ਕਰਾ ਦੂਗਾ।
ਬਿੱਲੂ ਦੀ ਲਿਖਾਈ
ਕਰਾ ਲੂਗਾ ਬਿੱਲੂ ਲਿਖਾਈ।
ਬਿੱਲੂ ਨੂੰ ਰੋਟੀ ਛੱਡ ਕੇ ਦਿੱਤਾ ਧਰਮ ਨਾਲ।
ਨਹੀਂ, ਇਹ ਹੈ ਸਹੀ ਆ।
ਨਹੀਂ ਆਪਾਂ
ਮੋਟੂ ਸਹੀ ਦਿੱਤਾ ਬੱਕਰਾ, ਬ- ਰੋਟੀ ਛੱਡ ਕੇ ਦਿੱਤਾ।
ਕੱਲ ਹੀ ਲਿਆਂਦਾ ਜੀ, ਪੰਤਾਲੀ ਸੌ ਦਾ ਲਿਆ ਸੀ।
ਕਿਹੜੀ ਚੀਜ਼ ਹੈ ਸਹੀ? ਚੰਗਾ
ਲਓ ਵੀ ਆਹ ਬੱਕਰਾ ਪੰਜ ਹਜ਼ਾਰ ਦਾ ਦਿੱਤਾ ਬਿੱਲੂ ਨੂੰ।
ਲਿਖਾਈ ਪਈ ਸਭ।
ਤੇ ਲਿਖਾਈ ਹਾਂ ਬਵੰਜਾ ਸੌ ਦਾ ਪੈ ਗਿਆ। ਸਹੀ ਆ।
ਵਿਚਾਰੇ ਨੂੰ ਸਾਢੇ ਪੰਜ ਚ ਹੀ ਪੈ ਗਿਆ ਵਿਚਾਰੇ ਨੂੰ ਬਸ।
ਚੱਲ ਆਹੋ ਗਾਨੀ ਦੇ ਦੇ, ਪੰਜਾਹ ਦੀ ਗਾਨੀਆਂ ਲੈ ਜੂਗਾ।
ਪੰਤਾਲੀ ਸੌ ਲਿਆ ਸੀ।
ਨਹੀਂ ਅਰ ਮੂੰਹ ਮਿੱਠਾ ਕਰਾ ਜੂਗਾ।
ਹੈ ਕੋਮਾ ਖੰਮਸ ਬਣ ਗਿਆ।
ਕੰਮ ਸ ਬਣ ਗਿਆ, ਸਹੀ ਹੈ, ਬਹੁਤ ਆ ਬਹੁਤ।
ਬਹੁਤ ਹੈ ਬਸ ਪੰਜ ਸੌ ਬਣਦਾ ਨਾ, ਕੀ ਹੈ?
ਲਿਆ ਪੱਟੀ
ਕੱਲ ਹੀ ਲਿਆਂਦਾ ਪੰਤਾਲੀ ਸੌ ਦਾ। ਇੱਕ ਆ ਫਿਰਦੀ ਹੈ ਪੱਠਾ ਜੀ।
ਠੀਕ ਹੈ, ਠੀਕ ਹੈ। ਉਹ ਬਾਬੇ ਦਾ ਲਿਖਾਈ ਲੈ ਲਓ ਬਾਈ।
ਉਹਨੇ ਆ ਹੁਣ ਮੜਾ ਮੋਟਾ ਨਾ ਉਹ ਮ- ਤੋਂ ਪਹਿਲਾਂ ਹੀ
ਅਗਲਾ ਸੌਦਾ ਦੋਸਤੋ ਇਸੇ ਤਰ੍ਹਾਂ ਤੁਹਾਨੂੰ ਦਿਖਾਉਣੇ ਆ, ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਕਿਹੜੀ ਦਾ ਬਾਈ?
ਆਹ ਪੜਦਾ ਬਾਈ।
ਕੀ ਮੰਗਿਆ ਸੀ ਇਹਦਾ ਬਾਈ?
ਇਹ ਪੈਂਹਠ ਸੌ ਮੰਗਦਾ ਸੀਗਾ ਬਾਈ, ਕਹਿੰਦਾ ਛੇ ਹਜ਼ਾਰ ਦੀ, ਤੇ ਇਹਨੇ ਲਾਇਆ ਚੁਰੰਜਾ ਸੌ ਰੁਪਈਆ।
ਠੀਕ ਆ, ਠੀਕ ਆ ਬਾਈ ਨੇ।
ਲੈ ਵੀ ਆ ਜਾ ਫੜ ਲਾ ਮੋੜੀ ਨਾ, ਪਚਵੰਜਾ ਸੌ ਦੀ ਹੋ ਗਈ ਆ।
ਉਹ ਠੀਕ ਆ ਬਾਈ, ਫੜ ਲੈ।
ਉਹ ਦੇ ਦੇ, ਅੱਗਾ ਨਹੀਂ ਵਲੀ ਦਾ ਹੁੰਦਾ।
ਮੈਂ ਨਾ ਨਹੀਂ ਕੀਤਾ, ਸਹੀ ਪਾਟਾ ਸਹੀ ਆ।
ਉਹ ਠੀਕ ਹੈ, ਉਹ ਠੀਕ ਹੈ,
ਮੇਰੀ ਗੱਲ ਸੁਣ ਲੈ, ਪੱਠ ਕਰੜੀ ਆ, ਦੇ ਦੇ
ਹਾਂ,
ਠੀਕ ਹੈ, ਠੀਕ ਹੈ,
ਚੁੱਪ ਕਰਕੇ।
ਸਹੀ ਵਿਕੀ ਜਾਂਦੀ ਹੈ। ਮੈਂ ਕਿਹਾ ਪਾਲ ਕਰਤਾ ਪਚਵੰਜਾ।
ਕਰਤਾ। ਚੱਲ ਠੀਕ ਹੈ ਯਾਰ, ਰੱਖ ਲੈ ਯਾਰ।
ਗਿਣ ਪੈਸੇ, ਗਿਣ ਬਾਈ, ਗਿਣ ਪੈਸੇ ਯਾਰ।
ਯਾਰ ਬਾਈ ਯਾਰ ਗੜਾ ਪੈਸੇ ਉਹ ਦੇ ਪਚਵੰਜਾ ਸੌ ਦੀ ਕਰਤੀ ਆ, ਲਿਖਾਈ ਆਪੋ ਆਪਣੀ।
ਕਿੰਨੇ ਦੀ ਮੇੜੀ ਆ ਗੁਰਪ੍ਰੀਤ?
ਸਹੀ ਵੇਖੀ ਯਾਰ ਤੂੰ।
ਉਹ ਠੀਕ ਹੈ, ਠੀਕ
ਓਏ ਇਹਨੇ ਵਿਚਾਰੇ ਨੇ ਨਵਾਂ ਬੰਦਾ, ਦੇਸੀ ਪਾਠਾ, ਤੂੰ ਦੇ ਯਾਰ।
ਗਿਣ ਪੈਸੇ, ਪੈਸੇ ਤਾਂ ਗਿਣ ਲੈ ਫਿਰ ਮੈਂ ਤੈਨੂੰ ਦੱਸਦਾ। ਗਿਣ ਪੈਸੇ, ਗਿਣ।
ਹਾਂ ਕਰ ਪੰਜ ਸੌ ਦਾ ਸਿੱਧਾ।
ਆਈ ਗਿਣ ਲਾ ਵਿੱਚ।
ਇੱਕ,
ਹਜ਼ਾਰ ਇੱਧਰ।
ਇਧਰ ਨਾਲ ਹੋ ਜਾ ਬਾਈ ਤੂੰ ਵੀ, ਇਹ ਇੱਥੇ ਖੜ ਹੈ।
ਦੋ, ਤਿੰਨ, ਚਾਰ, ਪੰਜ,
ਪੂਰੇ ਪੂਰੇ ਬਾਈ ਕੋਲੇ ਪੈਸੇ ਆ ਤੇ ਤੂੰ ਲੈ ਕੇ ਤੇ ਚੁੱਪ ਕਰਕੇ ਡੰਡੀ ਲੱਗ।
ਲੈ ਫੜ ਯਾਰ, ਲਿਖਾਈ ਕਰਾ ਦੇ।
ਚੱਕ ਲਿਖਾਈ ਕਰ ਆਲੂ ਆਪੇ ਕਰਾ ਲਾ ਲਿਖਾਈ ਬਾਈ, ਕਰਾ ਲਾ ਲਿਖਾਈ, ਕੁਛ ਨਹੀਂ ਹੁੰਦਾ,
ਲਿਖਾਈ ਉਹ ਕਰਾ। ਉਹ ਕੋਈ ਉਹ ਚੱਲ
ਚੱਲ
ਮੰਨ ਜਾ।
ਕਾਲਾ ਯਾਰ, ਉਹ ਕਰਾ ਲੈ, ਮੰਨ ਲੈ।
ਉਹ ਚੱਲ ਮੇਰੀ ਸੁਣ, ਉਹ ਸੁਣ ਸੁਣ, ਉਹ ਮੇਰੀ ਸੁਣ ਤਾਂ ਲੈ, ਕੁਛ ਨਹੀਂ ਹੁੰਦਾ, ਕਰਾ ਲੈ ਯਾਰ।
ਉਹ ਬਸ ਯਾਰ ਕਰਾ ਦੇ, ਸੌ ਨਾਲ ਕੀ ਹੁੰਦਾ ਯਾਰ।
ਚੱਲ
ਆ ਲੈ ਕੇ ਬਈ ਯਾਰ ਗੁਰਪ੍ਰੀਤ,
ਸੌ ਨਾ ਕੋਈ ਮਹਿੰਗੀ ਨਹੀਂ ਹੁੰਦੀ ਯਾਰ। ਚੱਲ ਠੀਕ ਆ ਬਾਈ, ਲਿਖਾਈ ਕਰੋ ਤੇ ਆਓ ਦਿਓ ਪੈਸੇ ਬਈ, ਦੇ ਦੇ ਨਾ। ਖਰੀਦਣ ਵਾਲਾ ਬਾਈ ਆ, ਕਿਹੜਾ ਪਿੰਡ ਆ ਬਾਈ?
ਪੈਸੇ ਦੇ ਤੇ।
ਅਸੀਂ ਕਿਹੜੇ ਵਿੱਚੋਂ ਦਲਾਲੀ ਲਈ ਇਹਨੇ?
ਸੂਰਕੁਰੀ ਬਾਈ ਦਾ ਨਾਂ, ਪਿੰਡ ਕਿਹੜਾ, ਨਾਂ ਕਿਹੜਾ? ਬੱਬੂ ਆ ਬਾਈ ਦਾ ਨਾਂ। ਵੇਚਣ ਵਾਲਾ ਬਾਈ ਸੂਰੇ ਵਾਲੇ ਤੋਂ ਕੀ ਨਾਂ?
ਇਹ ਬਾਤ ਵੇਖੀ ਦਾ ਮੇਰਾ ਨਹੀਂ।
ਹਰਨੇਕ ਸਿੰਘ ਆ ਬਾਈ ਦਾ ਨਾਂ। ਐਵੇਂ ਕਰੜਾ ਕਰੜਾ ਕਰੀ ਜਾਂਦਾ ਸੀ, ਇੰਨੀ ਦੀ ਦੇਊ, ਇੰਨੇ ਦੀ ਦੇਊ। ਆਵੇ
ਹਾਂ, ਬਹੁਤ ਵਧੀਆ
ਬਾਈ ਨੂੰ ਪਰਚੀ ਦੇ ਦਿਓ, ਲਿਖਾਈ ਇਹ ਬਾਈ ਨੇ ਕਰਾਉਣੀ ਆ ਬਾਈ। ਲਓ ਵੀ ਆਹ ਪੱਠ ਆ ਜਿਹੜੀ ਦੁਬਾਰਾ ਤੁਹਾਨੂੰ ਦਿਖਾ ਦਿੰਨੇ ਆ। ਸੌਦਾ ਹੋ ਗਿਆ ਬਹੁਤ ਵਧੀਆ। ਆਹ ਲੜ ਫੜ ਕੇ ਖਿੱਚ ਕੇ ਉੱਤੋਂ ਗੰਢ ਪਚਕਾ ਦੀ।
ਇਹਨੂੰ ਦੇ ਦੀ ਯਾਰ ਹੱਥ।
ਅੱਛਾ ਅੱਛਾ। ਲਓ ਵੀ ਮਿੱਤਰੋ, ਅਗਲਾ ਸੌਦਾ ਇਸੇ ਤਰ੍ਹਾਂ ਤੁਹਾਨੂੰ ਦਿਖਾਵਾਂਗੇ ਰਾਂ, ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਬਹੁਤ ਵਧੀਆ ਸੌਦੇ ਹੋਈ ਜਾਂਦੇ ਦੋਸਤੋ ਅੱਜ harikekalan bakramandi ਦੇ ਉੱਤੇ। ਨਾਲਾ ਬੱਚਾ ਕੀ ਮੰਗਿਆ ਕੀ ਜੂਪੇ ਬਾਈ?
ਕੱਲ ਮੰਗਿਆ ਗਿਆਰਾਂ ਹਜ਼ਾਰ ਰੁਪਇਆ ਮੰਗਿਆ। ਕੱਲ ਆਪਾਂ
ਥੋੜੇ ਜਿਹਾ ਫਿਰ ਤਾਂ ਗਿਆਰਾਂ ਹਜ਼ਾਰ ਵੱਧ ਮੰਗ ਫਿਰ।
ਦਿਨ ਤੇਰਾਂ ਹਜ਼ਾਰ।
ਪੰਦਰਾਂ ਮੰਗਣਾ ਹੀ।
ਹਾਂ, ਹੁਣ ਤੂੰ ਲਾ ਕੀ ਲਾਉਣਾ?
ਪੰਦਰਾਂ ਮੰਗਦਾ, ਫੇਰ ਲਾਉਂਦੇ ਪੰਜ ਅਸੀਂ।
ਮੰਗਿਆ
ਗਿਆਰਾਂ ਦੇ ਕਿੱਥੇ ਹੈਗਾ?
ਤੇ ਤੂੰ ਦੱਸ ਦੇ।
ਮੈਂ ਲੈਣਾ।
ਓਏ ਉਹ ਦੱਸੀ ਜਾਂਦਾ ਯਾਰ।
ਆਹ ਹੀ ਨਹੀਂ ਯਾਰ, ਸੁੱਖੇ ਨੂੰ ਲੈ ਕੇ ਦੇਾਂਗੇ ਅਸੀਂ ਵੀ।
ਮੈਂ ਤਾਂ ਪੈਸੇ ਭਰਨੇ ਆ ਗਾਂ ਜ਼ਿਆਦਾ ਲੱਗ।
ਪੈਸੇ ਤੂੰ ਹੀ ਲੈ ਲੈ, ਸਾਨੂੰ ਇਹ ਚ ਨਾ ਮਾਰ।
ਹਾਂ, ਜਿਹੜੀ ਗੱਲ ਆ।
ਚਾਹੀਦੀ ਹੈ ਤਾਂ ਲੈ ਲਾ, ਮਗਰਲੀ ਮੰਡੀ ਦੇ।
ਤਾਂ ਕੋਈ
ਅਸੀਂ ਤੇ
ਪੈਂਹਠ ਸੌ ਦਾ ਪਾਉਣਾ।
ਉਹ ਸੱਤ ਹਜ਼ਾਰ ਦਾ ਪਾਉਣਾ ਹੈਗਾ ਹੈ, ਵੇਖ ਲੈ ਪਾਉਣਾ ਕਿਉਂ।
ਲਿਖਾਈ ਉਹਦੀ ਪਵਾ ਦਿਆਂਗੇ ਜਾਂ ਵੇਖੀ ਜਾਊਗੀ ਆ।
ਉਹ ਚੌਦਾਂ
ਲਿਖਾਈ ਉਹਦੀ ਪਵਾ ਦਿਆਂਗੇ।
ਜੇ ਆਉਂਦਾ ਤਾਂ ਦੇ ਯਾਰ ਹੁਣ।
ਸਾਢੇ ਦਸ ਹਜ਼ਾਰ ਦਾ ਦੇਣਾ ਤੇਰੇ ਹੱਥੇ।
ਉਹ ਯਾਰ ਤੈਨੂੰ ਲੈਣੀਆਂ ਕਰੇ ਦੂਜਾ।
ਸੱਤ ਹਜ਼ਾਰ ਦਾ ਦੇਣਾ, ਵੇਖ ਲੈ।
ਵਧੀਆ ਬੱਕਰਾ ਕੀ ਹੋਇਆ ਨਾਲ ਨੂਲ।
ਪਝੱਤਰ ਸੌ ਲਾਤਾ ਬਾਈ।
ਕੀ ਇਰਾਦਾ ਤੇਰਾ ਹੁਣ? ਕਿੰਨੇ ਦਾ?
ਉਹ ਨਹੀਂ ਯਾਰ, ਇਹਨੂੰ ਕਰਨ ਦੇ ਖੇਡਾਂ।
ਹੈ ਘੁੰਮਿਆ ਨਾਸਰ ਜਾ ਕਰਦਾ ਬਾਜੂ ਪਾ।
ਇਹਨੇ ਜਾਣੀ ਨਹੀਂ।
ਭਰਾਵਾ, ਨਾਸਰ ਦੀ ਕੀ ਗੱਲ ਕਰਦਾ, ਸਾਡੇ ਕੋਲ ਸਾਰਾ ਕੁਝ ਹੋਇਆ ਵਾ ਇਹਦਾ।
ਉਹ ਕੋਈ ਨਹੀਂ ਹੋਇਆ ਤਾਂ ਫੇਰ ਕੀ ਆ, ਮੈਂ ਵੀ ਉਹੀ ਆ, ਤੂੰ ਵੀ ਉਹੀ ਆ।
ਨਫਾ ਭਰੀ ਜਾਂਦਾ।
ਥੱਲੇ ਕਾ ਸਿੱਟਦਾ ਏ?
ਬਾ ਕਉ ਤੋਂ ਤੋਂ ਖਾ ਲੈਣਗੇ।
ਤੂੰ ਪੁੱਛਦਾ, ਮੈਂ ਚੱਲ ਦੇ ਦਾਂਗੇ।
ਔਰ
ਕਿਵੇਂ ਚੱਲਦੀ ਗੇਮ ਕੇ?
ਨਹੀਂ ਚੱਲਦੀ।
ਚੱਲਦੀ ਆ, ਜੇ ਪੁੱਛ ਲੈ ਜੇ ਕੋਈ ਮਾੜੀ ਮੋਟੀ ਹੈਗੀ ਤਾਂ ਲਿਖਾਈ ਕਰਾ ਦੇਣਾ।
ਸੱਤ ਚ, ਸਾਢੇ ਸੱਤ ਚ।
ਦੇਖ ਲੈ।
ਮੰਡੀ ਯਾਰ, ਮੰਡੀ ਨਹੀਂ ਹੁੰਦਾ
ਫਿਰ ਗਾਂ ਇਹਨੇ ਵੀ ਵੇਚਣਾ ਹੁਣ, ਇਹਦੇ ਪੱਲੇ ਵੀ ਕੀ ਰਹਿ ਜੂ?
ਕਿੰਨੇ ਦਾ ਫਿਰ ਕਿੰਨਾ ਤੂੰ ਯਾਰ ਰੋਟੀ ਛੱਡ ਕੇ ਤਾਂ ਵੀ ਤੂੰ ਤੇ
ਰੋਟੀ ਛੱਡ ਕੇ।
ਉਹਨੇ ਪੰਜ ਦਾ ਬੱਕਰਾ ਕਿੱਡਾ ਦਿੱਤਾ ਹੈ?
ਕਾ ਬੰਦਾ ਹੋ ਕੇ ਵੀ ਤੂੰ ਐਡਾ ਤੂੰ ਕਸਾਰਾ ਲਾਈ ਜਾਂਦਾ, ਫਾਹ ਦੇਈ ਜਾਂਦਾ, ਕਮਾਲ ਦੇ ਬੋਲਦਾ ਉਹਨੇ ਵੀ ਪੰਜ ਸੌ ਬਚਣਾ ਹੈਗਾ। ਹੁਣ ਬੱਕਰਾ ਵੇਚਿਆ ਬਵੰਜਾ ਸੌ ਦਾ, ਕੋਈ ਦਿੰਦਾ ਨਹੀਂ।
ਨਹੀਂ ਦਿੰਦਾ, ਨਹੀਂ ਦਿੰਦਾ, ਨਹੀਂ ਦਿੰਦਾ, ਸਹੀ ਦਿੱਤਾ।
ਰੋਟੀ ਨੂੰ ਫਿਰਦਾ ਹਰ ਵਪਾਰੀ।
ਬਹੁਤ ਹੈ।
ਇਹ ਤਾਂ ਮੰਡੀ ਤੇ
ਉਹਦੇ ਨਾਲ ਇਹਦਾ ਵਜਣਾ ਲੈ, ਮੈਥੋਂ ਪੰਜ ਦਾ ਹੀ ਲਿਆ ਤੂੰ।
ਲੈ ਕਰ ਕਾਲਾ, ਪੰਜ ਹੀ ਲੈ ਲੈ, ਲੈ ਕਰ ਕਾਲਾ, ਕਿਉਂ ਨਾ ਬਾਈ ਸਾਢੇ ਪੰਜ ਲੈ ਲੈ, ਲੈ ਲੈ ਛੇ ਦਾ ਲੈ ਲੈ, ਕਾਲਾ ਕਰ ਸਾਰਾ।
ਕਾਲਾ ਕਰ ਦਿੰਦੇ ਲੈ ਕਾਲਾ।
ਕਿਉਂ ਬਾਈ ਚਾਚਾ?
ਲੈ ਕਾਲਾ।
ਉਹ ਉਵੇਂ ਕਾਲਾ ਕਰਦੇ।
ਕਾਲਾ ਲੈ ਲਾ।
ਇਹ ਤਾਂ ਨਹੀਂ ਕਾਲਾ ਹੋਣਾ, ਮੂੰਹ ਦਾ ਕਾਲਾ
ਇਹਨੂੰ ਆਏ ਨੀ ਪਤਾ।
ਮੂੰਹ ਕਾਲਾ ਆ ਜੂਗਾ।
ਹਾਂ ਵੀ ਕੀ ਆਖਿਆ ਤੂੰ?
ਚਲੋ ਨਵੇੜੋ, ਨਵੇੜੋ ਗੋਪੀ।
ਇਹਨੂੰ ਬਾਈ ਜੀ ਆਖਿਆ ਮੁੱਲ ਗਿਆਰਾਂ ਹਜ਼ਾਰ ਤੇਰੇ ਹੱਥੇ।
ਅੱਛਾ, ਵੇਚਣਾ ਕਿ
ਹੋਰ ਪੰਦਰਾਂ ਲੋਕਾਂ ਵਾਸਤੇ।
ਹੋਰ
ਇਹਦਾ ਦਿੱਲੀ ਵੇਚ ਲਿਆ ਬੱਕਰਾ।
ਵੇਚਣ ਵਾਲਾ ਦੱਸ।
ਤੋਂ ਬਾਹਰ ਨੂੰ।
ਵੇਚਣ ਵਾਲਾ ਦੱਸ।
ਵੇਚਣ ਵਾਲੀ ਕੀਤੀ ਗੱਲ ਆਪਾਂ।
ਇਹ ਲੈਂਦਾ
ਜਾ ਸੁੱਕੇ ਕਰ।
ਦੁੱਖੇ ਦਸ ਵੀ ਕਿੰਨੇ ਲਾਉਣਾ? ਮੈਂ ਹੁਣ ਥੋੜਾ ਦਾਣੇ ਦਵਾਂ।
ਲਾਉਣ ਨੂੰ ਵਾਰੀ ਵਾਰੀ
ਪਝੱਤਰ ਲਾਇਆ ਉਹਨੇ। ਕਰਾ ਵੀ।
ਕਿੰਨੇ ਦਾ? ਉਹ ਬੱਲੇ, ਉਹ ਨਹੀਂ, ਉਹ ਭਰਾ ਮਹਿੰਗਾ ਪਊ ਪਿਆ ਮੈਨੂੰ।
ਕਿੰਨੇ ਦਾ ਫਿਰ ਪਤਾ ਵੀ ਲੱਗੇ।
ਮਹਿੰਗਾ ਨਾ ਲਿਆ ਕਰੋ, ਚੱਕਿਆ ਕਰੋ, ਉਦੋਂ ਵੇਖ ਲਿਆ ਕਰੋ, ਕਿਉਂ ਬਈ?
ਸਹੀ ਗੱਲ ਹੈ। ਚੱਲ ਲਿਖਾਈ ਤੂੰ ਕਰਾ ਦੇ।
ਅੱਠ ਦਾ ਗੱਲ ਲਿਖਾਈ ਤੂੰ ਕਰਾ ਦੇ।
ਠੀਕ ਹੈ, ਉਹ ਨਹੀਂ, ਉਹ ਨਹੀਂ ਹੁੰਦਾ ਭਰਾਵਾ।
ਹਾਂ।
ਪਚਾਨਵੇਂ ਸੌ ਦੀ ਹਾਂ ਨਾ।
ਚਲ ਆਪੋ ਆਪਣੀ ਲਿਖਾਈ ਹੋ ਗਈ।
ਉਹ ਨਹੀਂ, ਉਹ ਭਰਾਵਾ ਨਹੀਂ।
ਅੱਠ ਦਾ ਲਿਖਾਈ ਆਪੋ ਆਪਣੀ ਹੋ ਗਈ ਯਾਰ, ਆਪੋ ਆਪਣੀ।
ਹੋਰ ਐ ਬੱਗਾ ਵੇਚਣਾ, ਮੈਂ ਫੜਨ ਪਾਉਣਾ ਇਹਨੂੰ।
ਕੋਈ ਗੱਲ ਨਹੀਂ।
ਲਓ ਜੀ, ਅੱਠ ਹਜ਼ਾਰ ਰੁਪਿਆ ਲਾਤਾ ਇਹਦਾ ਤੇ ਬਾਈ ਜੂਪੇ ਨੇ ਦਿੱਤਾ ਨਹੀਂ।